ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਦੀਵਾਲੀ ਦੀ ਰਾਤ ਨੂੰ ਝਾੜੂ ਦੇ ਥੱਲੇ ਰੱਖ ਦਿਓ ਇਹ ਇੱਕ ਚੀਜ਼, ਸੱਤ ਪੁਸ਼ਤਾਂ ਤੁਹਾਡੀਆਂ ਬਹਿ ਕੇ ਖਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਦੀਵਾਲੀ ਦੀ ਰਾਤ ਨੂੰ ਝਾੜੂ ਦੇ ਥੱਲੇ ਲੁਕੋ ਦੇਣੀ ਹੈ ਇੱਕ ਚੀਜ਼, ਜਿਸ ਦੇ ਨਾਲ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਅੱਜ ਅਸੀਂ ਤੁਹਾਨੂੰ ਇਹ ਖਾਸ ਉਪਾਅ ਦੱਸਾਂਗੇ ਕਿ ਦੀਵਾਲੀ ਵਾਲੇ ਦਿਨ ਜਾਂ ਦੀਵਾਲੀ ਵਾਲੇ ਰਾਤ ਕਿਸੇ ਨੂੰ ਬਿਨਾਂ ਹੀ ਦੱਸੇ, ਬਿਨਾਂ ਟੁੱਟੇ ਹੋਏ ਝਾੜੂ ਨਾਲ ਚੁੱਪਚਾਪ ਇਹ ਗੁਪਤ ਉਪਾਅ ਕਰ ਲੈਣਾ ਹੈ। ਤੁਸੀਂ ਇੰਨੇ ਪੈਸੇ ਕਮਾਓਗੇ ਕਿ ਤੁਹਾਨੂੰ ਆਪਣੇ ਪੈਸੇ ਰੱਖਣ ਲਈ ਨਵੀਂ ਤਿਜੋਰੀ ਖਰੀਦਣੀ ਪੈ ਸਕਦੀ ਹੈ। ਤੁਹਾਡੇ ਜੀਵਨ ਵਿੱਚੋਂ ਦੁੱਖ ਅਤੇ ਦਰਦ ਦੇ ਸਾਰੇ ਨਿਸ਼ਾਨ ਮਿਟ ਜਾਣਗੇ ਅਤੇ ਪੀੜ੍ਹੀਆਂ ਪਿੱਛੇ ਮੁੜ ਕੇ ਵੀ ਧਨ ਦਾ ਆਨੰਦ ਮਾਣਨਗੀਆਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਗੁਪਤ ਚਮਤਕਾਰੀ ਰਹੱਸਮਈ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਦੀਵਾਲੀ ਨੂੰ ਇਸ ਨੂੰ ਕਰਦੇ ਹੋ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਣਾ ਅਤੇ ਤੁਸੀਂ ਇਸ ਦੀਵਾਲੀ ਨੂੰ 7 ਜਨਮਾਂ ਤੱਕ ਨਹੀਂ ਭੁੱਲ ਸਕਦੇ। ਇਹ ਚਮਤਕਾਰੀ ਉਪਾਅ ਬਹੁਤ ਛੋਟਾ ਹੈ, ਪਰ ਇੰਨਾ ਰਹੱਸਮਈ ਤੇ ਚਮਤਕਾਰੀ ਹੈ ਕਿ ਅੱਜ ਤੱਕ ਜਿਸ ਨੇ ਉਪਾਅ ਸੱਚੇ ਦਿਲ, ਸੱਚੀ ਸ਼ਰਧਾ, ਵਿਸ਼ਵਾਸ ਨਾਲ ਕੀਤਾ ਹੈ, ਉਸ ਨੂੰ ਆਪਣੇ ਘਰਾਂ ਵਿੱਚ ਕਦੇ ਵੀ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪਿਆ। ਵੇਖੋ ਜੀ, ਬਾਬਾ ਜੀ ਤੁਹਾਡੇ ਸਾਰਿਆਂ ਦੇ ਲਈ ਧਰਮ ਗ੍ਰੰਥਾਂ ਦਾ ਅਧਿਐਨ ਕਰਨ ਤੋਂ ਬਾਅਦ ਇਹ ਉਪਾਅ ਲੈ ਕੇ ਆਏ ਹਾਂ, ਇਸ ਲਈ ਇਸ ਉਪਾਅ ਦਾ ਨਿਰਾਦਰ ਨਾ ਕਰਿਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਮੈਂ ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਰਨਾ ਹੈ ਇਸ ਬਾਰੇ ਤੁਹਾਨੂੰ ਸਾਰੀ ਹੀ ਜਾਣਕਾਰੀ ਦੇਣ ਵਾਲੀ ਹਾਂ। ਇਸ ਉਪਾਅ ਦੇ ਲਈ ਕੁਝ ਖਾਸ ਨਿਯਮ ਅਤੇ ਸਾਵਧਾਨੀਆਂ ਵੀ ਸਾਂਝੀਆਂ ਕਰਾਂਗੀ ਅਤੇ ਇਸ ਉਪਾਅ ਦੇ ਫਾਇਦਿਆਂ ਦੇ ਬਾਰੇ ਵੀ ਦੱਸਣ ਵਾਲੇ ਹਾਂ। ਜੇਕਰ ਤੁਸੀਂ ਇਸ ਸਾਲ ਆਪਣੀ ਦੀਵਾਲੀ ਨੂੰ ਰੌਸ਼ਨ ਕਰਨਾ ਚਾਹੁੰਦੇ ਹੋ ਤਾਂ ਇਸ ਉਪਾਅ ਨੂੰ ਧਿਆਨ ਦੇ ਨਾਲ ਵੇਖੋ, ਇਸ ਦਾ ਅਭਿਆਸ ਕਰੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਸਾਧ ਸੰਗਤ ਜੀ, ਟੁੱਟੇ ਹੋਏ ਝਾੜੂ ਲਈ ਇਹ ਉਪਾਅ ਕੋਈ ਆਮ ਨਹੀਂ ਹੈ। ਬਹੁਤ ਸਾਰੇ ਲੋਕ ਟੁੱਟੇ ਹੋਏ ਝਾੜੂ ਦਾ ਅਸ਼ੁਭ ਮੰਨਦੇ ਹਨ। ਉਹਨਾਂ ਦਾ ਮੰਨਣਾ ਹੈ ਕਿ ਘਰ ਵਿੱਚ ਟੁੱਟੇ ਹੋਏ ਝਾੜੂ ਨੂੰ ਰੱਖਣ ਨਾਲ ਲੜਾਈਆਂ ਝਗੜੇ ਹੁੰਦੇ ਹਨ ਅਤੇ ਲਕਸ਼ਮੀ ਸਥਾਈ ਤੌਰ ਤੇ ਨਹੀਂ ਰਹਿੰਦੀ। ਇਹ ਦੇਵੀ ਲਕਸ਼ਮੀ ਦਾ ਵੀ ਅਪਮਾਨ ਕਰਦਾ ਹੈ, ਪਰ ਇਹ ਪੂਰੀ ਤਰ੍ਹਾਂ ਗਲਤ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਸਮੇਂ ਦੀਵਾਲੀ ਲਈ ਆਪਣੇ ਘਰ ਦੀ ਸਫਾਈ ਕਰ ਰਹੇ ਹੋ, ਤੁਹਾਨੂੰ ਆਪਣੇ ਘਰ ਵਿੱਚ ਟੁੱਟਿਆ ਹੋਇਆ ਝਾੜੂ ਮਿਲਦਾ ਹੈ ਤਾਂ ਤੁਸੀਂ ਗਲਤੀ ਨਾਲ ਵੀ ਇਸ ਨੂੰ ਸੁੱਟ ਵੀ ਸਕਦੇ ਹੋ। ਉਸ ਟੁੱਟੇ ਹੋਏ ਝਾੜੂ ਨੂੰ ਬਾਹਰ ਨਾ ਸੁੱਟਿਓ। ਤੁਹਾਨੂੰ ਮੇਰੇ ਸੁਝਾਵਾਂ ਦੀ ਪਾਲਣਾ ਕਰਨ ਲਈ ਇਸ ਨੂੰ ਆਪਣੇ ਘਰ ਵਿੱਚ ਸਤਿਕਾਰ ਨਾਲ ਰੱਖਣਾ ਪੈਣਾ ਹੈ।
ਹੁਣ ਤੁਸੀਂ ਸੋਚ ਰਹੇ ਹੋਵੋਗੇ, ਟੁੱਟਿਆ ਹੋਇਆ ਝਾੜੂ ਹੀ ਕਿਵੇਂ ਇੱਕ ਵਿਅਕਤੀ ਨੂੰ ਅਮੀਰ ਬਣਾ ਸਕਦਾ ਹੈ ਜਾਂ ਜੀਵਨ ਵਿੱਚ ਖੁਸ਼ਹਾਲੀ ਲਿਆ ਸਕਦਾ ਹੈ? ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਭ ਤੋਂ ਪਹਿਲਾਂ ਟੁੱਟੇ ਹੋਏ ਝਾੜੂ ਦਾ ਨਿਰਾਦਰ ਹੋਣ ਤੇ ਹੀ ਉਹੀ ਅਸ਼ੁਭ ਹੁੰਦਾ ਹੈ, ਪਰ ਉਹੀ ਟੁੱਟਿਆ ਹੋਇਆ ਝਾੜੂ ਬਹੁਤ ਸ਼ੁਭ ਹੋ ਸਕਦਾ ਹੈ ਜਦੋਂ ਇਸ ਨੂੰ ਸਤਿਕਾਰ ਦੇ ਨਾਲ ਘਰ ਵਿੱਚ ਇਕਾਂਤ ਕੋਨੇ ਦੇ ਵਿੱਚ ਰੱਖਿਆ ਜਾਵੇ, ਜਿੱਥੇ ਇਸ ਨੂੰ ਕੋਈ ਵੇਖ ਨਾ ਸਕੇ ਅਤੇ ਨਾ ਹੀ ਇਸ ਤੇ ਪੈਰ ਰੱਖ ਸਕੇ, ਕਿਉਂਕਿ ਇਹ ਝਾੜੂ ਘਰ ਦੀ ਪੁਰਾਣੀ ਨਕਾਰਾਤਮਕਤਾ ਨੂੰ ਸੰਭਾਲਦਾ ਹੈ। ਕਿਹਾ ਜਾਂਦਾ ਹੈ, ਝਾੜੂ ਸਿਰਫ ਸਾਫ਼ ਸਫਾਈ ਦਾ ਸਾਧਨ ਨਹੀਂ ਹੈ। ਝਾੜੂ ਇੱਕ ਅਜਿਹੀ ਚੀਜ਼ ਹੈ ਜੋ ਆਪਣੇ ਅੰਦਰ ਸਾਡੇ ਘਰ ਦੇ ਸਾਰੇ ਦੁੱਖ ਦੂਰ ਕਰ ਦਿੰਦਾ ਹੈ ਤੇ ਸ਼ਾਂਤੀ ਤੇ ਖੁਸ਼ਹਾਲੀ ਨੂੰ ਸੰਭਾਲ ਕੇ ਰੱਖਦਾ ਹੈ। ਇਸ ਵਿੱਚ ਦੌਲਤ, ਖੁਸ਼ਹਾਲੀ ਅਤੇ ਸ਼ਾਨ ਹੈ। ਇੱਕ ਪੁਰਾਣਾ ਝਾੜੂ ਸਾਡੇ ਘਰ ਦੀ ਸਾਰੀ ਨਕਾਰਾਤਮਕਤਾ ਨੂੰ ਸੋਖ ਕੇ ਰੱਖਦਾ ਹੈ, ਜਿਵੇਂ ਕਿ ਗਰੀਬੀ, ਕਰਜ਼ਾ, ਘਰ ਦੇ ਅਸ਼ੁਭ ਸ਼ਗਨ। ਇਹ ਝਾੜੂ ਘਰੇਲੂ ਕੰਮਾਂ ਨੂੰ ਸੰਭਾਲਦਾ ਹੈ। ਵੇਖੋ ਜੀ, ਝਾੜੂ ਦਾ ਕੰਮ ਸਿਰਫ ਘਰ ਦੀ ਗੰਦਗੀ ਨੂੰ ਸਾਫ਼ ਕਰਨਾ ਨਹੀਂ ਹੈ। ਇਹ ਸਿਰਫ ਗੰਦਗੀ, ਬੁਰੀਆਂ ਆਦਤਾਂ, ਸੁਭਾਅ ਅਤੇ ਝਗੜਿਆਂ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਇਕੱਠਾ ਕਰਦਾ ਹੈ। ਤਾਂ ਕੀ ਇੱਕ ਟੁੱਟਿਆ ਹੋਇਆ ਝਾੜੂ ਦੌਲਤ ਨੂੰ ਆਕਰਸ਼ਿਤ ਕਰਦਾ ਹੈ ਜਾਂ ਇਸ ਨੂੰ ਰੋਕਦਾ ਹੈ? ਇਹ ਸਵਾਲ ਤੁਹਾਡੇ ਮਨ ਵਿੱਚ ਆ ਰਿਹਾ ਹੋਵੇਗਾ। ਆਖਿਰਕਾਰ ਇੱਕ ਟੁੱਟਿਆ ਹੋਇਆ ਝਾੜੂ, ਜਿਸ ਨੂੰ ਲੋਕ ਘਰ ਤੋਂ ਬਾਹਰ ਕੱਢਦੇ ਹਨ, ਕੂੜੇ ਵਿੱਚ ਸੁੱਟਦੇ ਹਨ ਜਾਂ ਨਦੀਆਂ ਨਾਲਿਆਂ ਵਿੱਚ ਸੁੱਟ ਦਿੰਦੇ ਹਨ। ਇਹ ਵੀ ਕਿਹਾ ਜਾਂਦਾ ਹੈ, ਕੁਝ ਲੋਕ ਘਰ ਦੇ ਬਾਹਰ ਆਉਣ ਵਾਲੇ ਸਫਾਈ ਵਾਹਨ ਵਿੱਚ ਟੁੱਟੇ ਹੋਏ ਝਾੜੂ ਨੂੰ ਸੁੱਟ ਦਿੰਦੇ ਹਨ, ਤਾਂ ਤੁਸੀਂ ਕਿੰਨਾ ਵੱਡਾ ਪਾਪ ਕਰਦੇ ਹੋ। ਵੇਖੋ, ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਝਾੜੂ ਦੀ ਵਰਤੋਂ ਕਿਵੇਂ ਕਰਦੇ ਹੋ, ਕਿਉਂਕਿ ਝਾੜੂ ਦਾ ਇੱਕ ਅਧਿਆਤਮਿਕ ਸੁਭਾਅ ਹੁੰਦਾ ਹੈ। ਇਹ ਸਫਾਈ ਕਰਦਾ ਹੈ, ਪਰ ਇਸ ਨੂੰ ਸੰਭਾਲਣ ਦੀ ਵੀ ਲੋੜ ਹੈ। ਇੱਕ ਟੁੱਟੇ ਹੋਏ ਝਾੜੂ ਦਾ ਮਤਲਬ ਹੈ ਇਸ ਨੇ ਘਰ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਰੁਕਾਵਟਾਂ, ਬਦਕਿਸਮਤੀ, ਝਗੜੇ, ਤਣਾਅ ਅਤੇ ਕਰਜ਼ੇ ਅੰਦਰ ਫਸੇ ਫਸਾਏ ਲੋਕ ਦੀ ਨਕਾਰਾਤਮਕ ਸ਼ਕਤੀ ਜਿਸ ਨੂੰ ਆਪਣੇ ਅੰਦਰ ਸੋਖ ਲਿਆ ਹੁੰਦਾ ਹੈ। ਫਿਰ ਜੇਕਰ ਅਸੀਂ ਇਸ ਝਾੜੂ ਨੂੰ ਅਚਾਨਕ ਸੁੱਟ ਦਿੰਦੇ ਹਾਂ, ਤਾਂ ਉਹਦੀ ਜਿਹੜੀ ਸਾਰੀ ਊਰਜਾ ਹੈ ਉਹ ਛੱਡ ਦਿੰਦਾ ਹੈ। ਇਸੇ ਕਰਕੇ ਲੋਕ ਅਣਜਾਣਪੁਣੇ ਦੇ ਵਿੱਚ ਹੀ ਇਸ ਤਰ੍ਹਾਂ ਮਹਿਸੂਸ ਕਰਦੇ ਹਨ ਕਿ ਅਚਾਨਕ ਪੈਸਾ ਖਰਚ ਹੋ ਰਿਹਾ ਹੁੰਦਾ ਹੈ, ਘਰ ਵਿੱਚ ਲੜਾਈਆਂ ਅਚਾਨਕ ਵੱਧ ਜਾਂਦੀਆਂ ਹਨ, ਬਿਮਾਰੀ ਵੱਧ ਜਾਂਦੀ ਹੈ, ਕਰਜ਼ਾ ਵੱਧ ਰਿਹਾ ਹੁੰਦਾ ਹੈ। ਇਹ ਸਭ ਇਸ ਲਈ ਹੈ ਕਿਉਂਕਿ ਤੁਸੀਂ ਪੁਰਾਣਾ ਝਾੜੂ ਸੁੱਟ ਦਿੰਦੇ ਹੋ। ਹੁਣ ਮੈਂ ਇਸ ਦਾ ਹੱਲ ਤੁਹਾਨੂੰ ਸਾਂਝਾ ਕਰਨ ਵਾਲੀ ਹਾਂ। ਉਹ ਕੋਈ ਸਧਾਰਨ ਗੱਲ ਨਹੀਂ ਹੈ, ਇਹ ਚੰਗੀ ਤਰ੍ਹਾਂ ਜਾਣਦੇ ਹਾਂ। ਤੁਸੀਂ ਸਾਰੇ ਇੱਥੇ ਸਿਰਫ ਹੱਲ ਜਾਣਨ ਦੇ ਲਈ ਹੋ, ਇਸ ਲਈ ਮੈਂ ਇਸ ਦੇ ਬਾਰੇ ਸਿੱਧੇ ਤੌਰ ਤੇ ਗੱਲ ਕਰਾਂਗੀ। ਲੋਕ ਹਮੇਸ਼ਾ ਪੈਸੇ ਕਮਾਉਣ ਲਈ ਵੱਡੇ ਮੰਦਰਾਂ, ਮੰਤਰਾਂ ਜਾਂ ਚੰਦਨ ਵੱਲ ਵੇਖਦੇ ਹਨ, ਪਰ ਅਸਲ ਚਮਤਕਾਰ ਛੋਟੇ ਘਰੇਲੂ ਉਪਾਵਾਂ ਵਿੱਚ ਹੁੰਦਾ ਹੈ। ਦੀਵਾਲੀ ਨੂੰ ਇੱਕ ਟੁੱਟਿਆ ਹੋਇਆ ਝਾੜੂ ਵੀ ਤੁਹਾਡੀ ਕਿਸਮਤ ਦੀ ਕੁੰਜੀ ਬਣ ਸਕਦਾ ਹੈ। ਇੱਕ ਟੁੱਟਿਆ ਹੋਇਆ ਝਾੜੂ ਤੁਹਾਡੀ ਕਿਸਮਤ ਨੂੰ ਰੌਸ਼ਨ ਕਰ ਸਕਦਾ ਹੈ।
ਇੱਕ ਟੁੱਟਿਆ ਹੋਇਆ ਝਾੜੂ ਤੁਹਾਡੀ ਜ਼ਿੰਦਗੀ ਵਿੱਚ ਰੌਸ਼ਨੀ ਲਿਆ ਸਕਦਾ ਹੈ। ਇਹ ਸਿਰਫ ਘਰ ਦੀ ਸਫਾਈ ਲਈ ਇੱਕ ਸੰਦ ਨਹੀਂ ਹੈ, ਇਹ ਘਰ ਨੂੰ ਸਾਫ਼ ਰੱਖਣ ਦੇ ਲਈ ਇੱਕ ਸੰਦ ਹੈ। ਇਹ ਨਕਾਰਾਤਮਕਤਾ ਨੂੰ ਦੂਰ ਕਰਨ ਦਾ ਪ੍ਰਤੀਕ ਹੈ। ਹਰ ਕੋਈ ਚੰਗੀ ਤਰ੍ਹਾਂ ਜਾਣਦਾ ਹੈ ਕਿ ਦੇਵੀ ਲਕਸ਼ਮੀ ਨੂੰ ਦੀਵਾਲੀ ਤੋਂ ਪਹਿਲਾਂ ਲੋਕ ਬਹੁਤ ਸਾਰੀਆਂ ਰਸਮਾਂ ਕਰਦੇ ਹਨ। ਉਹ ਘਰ ਦੀ ਸਫਾਈ ਕਰਦੇ ਹਨ, ਇਸ ਨੂੰ ਪੇਂਟ ਕਰਦੇ ਹਨ, ਘਰ ਤੋਂ ਜਾਲੇ ਸਾਫ਼ ਕਰਦੇ ਹਨ ਅਤੇ ਦੇਵੀ ਲਕਸ਼ਮੀ ਦੇ ਆਉਣ ਦੀ ਤਿਆਰੀ ਵੀ ਸ਼ੁਰੂ ਕਰ ਦਿੰਦੇ ਹਨ। ਇਸ ਲਈ ਇਹ ਉਪਾਅ ਕਰਨ ਤੋਂ ਪਹਿਲਾਂ ਸਭ ਤੋਂ ਮਹੱਤਵਪੂਰਨ ਗੱਲ ਇਹ ਜਾਣਨਾ ਹੈ ਕਿ ਤੁਹਾਨੂੰ ਇਹ ਉਪਾਅ ਕਿਸ ਸਮੇਂ ਕਰਨਾ ਹੈ। ਸਭ ਤੋਂ ਪਹਿਲਾਂ ਸਮਾਂ ਚੁਣੋ। ਇਹ ਇੱਕ ਗੁਪਤ ਸਮਾਂ ਦੀਵਾਲੀ ਨੂੰ ਦਿਨ ਜਾਂ ਰਾਤ ਵਿੱਚ ਕਰ ਸਕਦੇ ਹੋ, ਪਰ ਇਹ ਸ਼ਾਮ ਨੂੰ ਕਰਨਾ ਚਾਹੀਦਾ ਹੈ ਜਦੋਂ ਸੂਰਜ ਡੁੱਬਦਾ ਹੈ। ਸੂਰਜ ਡੁੱਬਣ ਤੋਂ ਬਾਅਦ ਸਭ ਤੋਂ ਵਧੀਆ ਸਮਾਂ ਹੁੰਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਸ਼ਾਮ ਨੂੰ ਦੇਵੀ ਮਾਤਾ ਆਪਣੇ ਭਗਤਾਂ ਦੇ ਘਰ ਵਿੱਚ ਆਉਂਦੀ ਹੈ। ਦੇਵੀ ਲਕਸ਼ਮੀ ਹਰ ਘਰ ਦੇ ਦਰਵਾਜ਼ੇ ਖੜਕਾਉਂਦੀ ਹੈ। ਇਸ ਲਈ ਜੇਕਰ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਇਸ ਰਸਮ ਨੂੰ ਵੇਖਦੀ ਹੈ ਤਾਂ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਸਥਾਈ ਨਿਵਾਸ ਕਰ ਜਾਵੇਗੀ। ਜਦੋਂ ਦਿਨ ਦਾ ਹੰਗਾਮਾ ਸ਼ਾਂਤ ਹੋ ਜਾਂਦਾ ਹੈ, ਤੁਸੀਂ ਇਕੱਲੇ ਹੋ, ਇਹ ਨਿਯਮ ਸ਼ਾਂਤੀ, ਇਕਾਂਤ ਤੇ ਸ਼ਰਧਾ ਨਾਲ ਤੁਸੀਂ ਉਪਾਅ ਕਰ ਸਕਦੇ ਹੋ, ਕਿਉਂਕਿ ਪਰਮਾਤਮਾ ਸਾਡਾ ਵਿਹਾਰ ਨਹੀਂ ਵੇਖਦੇ, ਸਿਰਫ ਸਾਡੀਆਂ ਭਾਵਨਾਵਾਂ ਨੂੰ ਵੇਖਦੇ ਹਨ। ਇਸ ਲਈ ਇਸ ਉਪਾਅ ਨੂੰ ਕਰਦੇ ਸਮੇਂ ਸਭ ਤੋਂ ਪਹਿਲਾਂ ਕਿਸੇ ਪ੍ਰਤੀ ਬੁਰਾ ਇਰਾਦਾ ਨਹੀਂ ਰੱਖਣਾ। ਤੁਹਾਨੂੰ ਕਿਸੇ ਬਾਰੇ ਬੁਰਾ ਨਹੀਂ ਸੋਚਣਾ ਚਾਹੀਦਾ। ਇਸ ਉਪਾਅ ਨੂੰ ਦੂਜਿਆਂ ਨੂੰ ਨੁਕਸਾਨ ਪਹੁੰਚਾਉਣ ਲਈ ਨਹੀਂ ਵਰਤਿਆ ਜਾਣਾ ਚਾਹੀਦਾ। ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜੇਕਰ ਕੋਈ ਵਿਅਕਤੀ ਦੂਜਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ ਦਾ ਸਹਾਰਾ ਲੈਂਦਾ ਹੈ ਤਾਂ ਦੇਵੀ ਲਕਸ਼ਮੀ ਦੇ ਅਸ਼ੀਰਵਾਦ ਕਦੇ ਵੀ ਉਹਨਾਂ ਦੇ ਘਰ ਵਿੱਚ ਨਹੀਂ ਰਹਿੰਦੇ। ਦੇਵੀ ਲਕਸ਼ਮੀ ਕਦੇ ਵੀ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀ। ਮਾਤਾ ਲਕਸ਼ਮੀ ਉਹਨਾਂ ਲੋਕਾਂ ਤੇ ਹਮੇਸ਼ਾ ਨਾਰਾਜ਼ ਰਹਿੰਦੀ ਹੈ ਜੋ ਦੂਜਿਆਂ ਬਾਰੇ ਮਾੜਾ ਸੋਚਦੇ ਹਨ। ਇਸ ਲਈ ਇਸ ਉਪਾਅ ਨੂੰ ਘਰ ਦੇ ਅਤੇ ਮਨ ਨੂੰ ਸਾਫ਼ ਕਰਨ ਵਿੱਚ ਤੁਹਾਡੇ ਜੀਵਨ ਵਿੱਚ ਧਨ, ਖੁਸ਼ਹਾਲੀ ਤੇ ਖੁਸ਼ੀ ਦੀ ਵਰਖਾ ਕਰਨ ਦੇ ਲਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਸ ਨੂੰ ਕਰਨਾ ਕਿਵੇਂ ਹੈ। ਪਹਿਲਾਂ ਘਰ ਦੇ ਫਰਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਉਸ ਕੋਨੇ ਨੂੰ ਸਾਫ਼ ਕਰੋ ਜਿੱਥੇ ਤੁਸੀਂ ਝਾੜੂ ਨੂੰ ਆਪਣੇ ਹੱਥਾਂ ਨਾਲ ਰੱਖਣਾ ਚਾਹੁੰਦੇ ਹੋ। ਤੁਹਾਨੂੰ ਇਹ ਝਾੜੂ ਨਾਲ ਕਰਨ ਦੀ ਕੁਝ ਵੀ ਲੋੜ ਨਹੀਂ ਹੈ। ਤੁਸੀਂ ਇਸ ਤੇ ਫੂਕ ਮਾਰ ਸਕਦੇ ਹੋ ਜਾਂ ਕੱਪੜੇ ਨਾਲ ਹਿਲਾ ਸਕਦੇ ਹੋ। ਹੁਣ ਜਿਵੇਂ ਹੀ ਸ਼ਾਮ ਆਉਂਦੀ ਹੈ, ਝਾੜੂ ਨੂੰ ਘਰ ਦੇ ਮੁੱਖ ਕਮਰੇ ਵੱਲ ਨੂੰ ਮੂੰਹ ਕਰਕੇ ਆਪਣੇ ਪੈਰਾਂ ਤੋਂ ਬਿਨਾਂ ਜ਼ਮੀਨ ਤੇ ਰੱਖੋ, ਜਿਵੇਂ ਤੁਸੀਂ ਕੁਝ ਲੁਕੋ ਰਹੇ ਹੁੰਦੇ ਹੋ। ਯਕੀਨੀ ਬਣਾਓ ਕਿ ਝਾੜੂ ਜ਼ਮੀਨ ਨੂੰ ਛੂਹ ਰਿਹਾ ਹੈ। ਝਾੜੂ ਨੂੰ ਇਸ ਤਰ੍ਹਾਂ ਖੜ੍ਹਾ ਨਹੀਂ ਰੱਖਣਾ ਚਾਹੀਦਾ। ਹੁਣ ਆਪਣੇ ਹੱਥ ਦੀ ਹਥੇਲੀ ਵਿੱਚ ਇੱਕ ਲਾਲ ਧਾਗਾ ਲੈਣਾ ਹੈ। ਇਸ ਨਾਲ ਚੌਲਾਂ ਦਾ ਇੱਕ ਦਾਣਾ ਰੱਖੋ ਅਤੇ ਇਸ ਨੂੰ ਹਲਕਾ ਜਿਹਾ ਮੋੜ ਦਿਓ। ਇਹ ਤੁਹਾਡੀ ਬੇਨਤੀ ਦਾ ਉਦੇਸ਼ ਹੈ। ਜੋ ਸਿੱਕਾ ਤੁਸੀਂ ਲਿਆ ਹੈ ਉਹ ਛੋਟਾ ਸਿੱਕਾ, ਭਾਵ ਕਿ ਤੁਹਾਡੇ ਪੈਰਾਂ ਦਾ ਇੱਕ ਹਿੱਸਾ ਹੈ। ਖੁਸ਼ ਰਹੋ ਅਤੇ ਆਪਣੇ ਮਨ ਵਿੱਚ ਕੁਝ ਅਜਿਹਾ ਬੋਲੋ ਜੋ ਤੁਹਾਡੀ ਆਤਮਾ ਨੂੰ ਉੱਚਾ ਕਰੇ। ਭਾਵੇਂ ਇਹ ਕੋਈ ਮੰਤਰ ਹੋਵੇ, ਮਾਤਾ ਲਕਸ਼ਮੀ ਦਾ ਨਾਮ ਹੋਵੇ ਜਿਸ ਨੂੰ ਵੀ ਤੁਸੀਂ ਆਪਣਾ ਗੁਰੂਦੇਵ ਮੰਨਦੇ ਹੋ, ਉਹਨਾਂ ਦਾ ਮੰਤਰ ਜਿਹੜਾ ਹੈ ਉਹਦਾ ਜਾਪ ਕਰਨਾ ਹੈ। ਹੁਣ ਝਾੜੂ ਤੇ ਇੱਕ ਲਾਲ ਧਾਗਾ ਬੰਨ੍ਹਣਾ ਹੈ। ਇਸ ਨੂੰ 3 ਵਾਰ ਬੰਨੋ। ਇਸ ਨੂੰ ਬੰਨ੍ਹਦੇ ਸਮੇਂ ਇੱਕ ਸਮੱਸਿਆ ਦੇ ਬਾਰੇ ਸੋਚੋ, ਉਸ ਦਾ ਨਾਮ ਦੱਸੋ। ਧਾਗਾ ਬੰਨੋ ਤੇ ਇੱਕ ਗੰਢ ਬੰਨੋ। ਝਾੜੂ ਦੇ ਕੋਲ ਤੁਲਸੀ ਦੇ ਪੱਤੇ ਤੇ ਕਪੂਰ ਰੱਖ ਦਿਓ। ਇੱਕ ਛੋਟਾ ਜਿਹਾ ਦੀਵਾ ਬਣਾਓ। ਦੀਵਾ ਬਣਾਉਣ ਤੋਂ ਬਾਅਦ ਇਸ ਨੂੰ ਜਗਾਓ। 3 ਵਾਰ ਗੁਣਗੁਣਾਉਂਦੇ ਹੋਏ ਆਪਣਾ ਹੱਥ ਲਾਟ ਦੇ ਸਾਹਮਣੇ ਰੱਖੋ ਤੇ ਥੋੜੀ ਜਿਹਾ ਫੂਕ ਮਾਰ ਦਿਓ, ਜੋ ਤੁਸੀਂ ਅੰਤ ਵਿੱਚ ਸਫਾਈ ਦਾ ਸੰਕੇਤ ਦੇ ਸਕੋ। ਹੁਣ ਜਦੋਂ ਦੀਵਾ ਬੁਝ ਜਾਵੇ ਤਾਂ ਝਾੜੂ ਉਸੇ ਜਗ੍ਹਾ ਤੇ ਛੱਡ ਦਿਓ। ਝਾੜੂ ਨੂੰ ਰਾਤ ਭਰ ਉੱਥੇ ਹੀ ਪਿਆ ਰਹਿਣ ਦਿਓ, ਇਸ ਨੂੰ ਨਾ ਹਿਲਾਇਓ, ਨਾ ਹੀ ਇਸ ਨੂੰ ਕਿਸੇ ਨੂੰ ਦੇਣਾ ਹੈ ਤੇ ਨਾ ਹੀ ਕਿਸੇ ਨੂੰ ਦਿਖੇ। ਇਹ ਉਪਾਅ ਘਰ ਦੇ ਬੰਦ ਕਮਰੇ ਵਿੱਚ ਕੀਤਾ ਜਾ ਸਕਦਾ ਹੈ। ਅੱਗੇ ਕੀ ਕਰਨਾ ਹੈ? ਅਗਲੀ ਸਵੇਰ ਸੂਰਜ ਚੜ੍ਹਨ ਤੋਂ ਠੀਕ ਪਹਿਲਾਂ ਝਾੜੂ ਚੁੱਕੋ, ਲਾਲ ਧਾਗਾ ਖੋਲ੍ਹੋ, ਸਿੱਕੇ ਕੱਢੋ ਤੇ ਉਹਨਾਂ ਨੂੰ ਆਪਣੀ ਨਵੀਂ ਤਿਜੋਰੀ ਵਿੱਚ ਰੱਖ ਲਿਓ, ਜਿੱਥੇ ਵੀ ਤੁਸੀਂ ਘਰ ਵਿੱਚ ਪੈਸੇ ਰੱਖਦੇ ਹੋ। ਤੁਹਾਨੂੰ ਕੀ ਕਰਨ ਦੀ ਲੋੜ ਹੈ? ਝਾੜੂ ਨੂੰ ਇੱਕ ਛੋਟੇ ਲਾਲ ਕੱਪੜੇ ਵਿੱਚ ਲਪੇਟੋ ਤੇ ਤਿਜੋਰੀ ਦੇ ਅੰਦਰ ਇੱਕ ਬੰਡਲ ਲਗਾਓ। ਜੇਕਰ ਤੁਹਾਡੇ ਕੋਲ ਤਿਜੋਰੀ ਨਹੀਂ ਹੈ, ਇਸ ਨੂੰ ਆਪਣੀ ਪੁਰਾਣੀ ਤਿਜੋਰੀ ਵਿੱਚ, ਰਸੋਈ ਵਿੱਚ ਜਾਂ ਇੱਥੋਂ ਤੱਕ ਕਿ ਭਗਵਾਨ ਦੇ ਮੰਦਰ ਵਿੱਚ ਵੀ ਰੱਖ ਸਕਦੇ ਹੋ। ਆਪਣੀ ਜ਼ਿੰਦਗੀ ਵਿੱਚ ਜੇਕਰ ਤੁਸੀਂ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਸ ਉਪਾਅ ਨੂੰ ਤੁਸੀਂ ਜ਼ਰੂਰ ਅਪਣਾ ਲੈਣਾ ਹੈ। ਇਹ ਉਪਾਅ ਜਿਹੜਾ ਹੈ ਬੜਾ ਹੀ ਪਵਿੱਤਰ ਹੈ, ਇਸ ਲਈ ਇਸ ਨੂੰ ਕਿਸੇ ਪਵਿੱਤਰ ਸਥਾਨ ਤੇ ਹੀ ਕਰਨਾ ਹੈ, ਭਾਵ ਬਹੁਤ ਤੁਹਾਡੇ ਲਈ ਵਧੀਆ ਸਾਬਿਤ ਹੋਵੇਗਾ। ਇਸ ਲਈ ਇਸ ਨੂੰ ਕਦੇ ਵੀ ਨਾ ਸੁੱਟੋ। ਇਹ ਤੁਹਾਡੇ ਲਈ ਉਪਾਅ ਬੜਾ ਹੀ ਕਾਰਗਰ ਸਾਬਿਤ ਹੋ ਜਾਵੇਗਾ। ਇਹ ਬਹੁਤ ਹੀ ਚੰਗੀ ਤਰ੍ਹਾਂ ਤੁਹਾਨੂੰ ਘਰ ਵਿੱਚ ਸੰਭਾਲ ਕੇ ਰੱਖਣਾ ਚਾਹੀਦਾ ਹੈ ਤੇ ਇਹ ਸਾਫ਼ ਤੇ ਸਤਿਕਾਰ ਦਾ ਭਰਿਆ ਹੋਇਆ ਹੁੰਦਾ ਹੈ, ਧਨ ਦੀ ਦੇਵੀ ਨੂੰ ਆਕਰਸ਼ਿਤ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।